ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਭੁੱਲ ਗਏ ਜਵਾਨੀ 'ਚ ਕਾਹਤੋਂ ਜਵਾਨੋ, ਕਿਉਂ ਰੁੱਝੇ ਰਹੇ ਗੱਲਾਂ ਵਿੱਚ ਤੇਰ ਮੇਰ ਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਮਾਪਿਆਂ ਦੀ ਦੇਣ ਕਦੇ ਨਾ ਦੇ ਸਕਦੇ, ਕਿਉਂ ਭੁੱਲੇ ਫਿਰਦੇ ਬੱਚਿਓ ਤੁਸੀਂ ਦੇਰ ਦੇ। ਜਿਉਂਦੇ ਜੀ ਰੋਟੀ ਨੂੰ ਤਰਸ ਗਏ ਉਹ, ਮੋਇਆਂ ਪਿੱਛੋਂ ਕਿਵੇਂ ਅੰਨ ਜਲ ਬਖੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਵੰਡ ਜਾਇਦਾਦ ਦੀ ਨਿਕੰਮੀ ਔਲਾਦ ਦੀ, ਘੁੰਮਣ ਘੇਰੀ ਵਿੱਚ ਫਸ ਗਏ ਚੁਫੇਰ ਦੇ। ਮਰਦੇ ਮਰਦੇ ਦੋ ਗੱਲਾਂ ਨੂੰ ਤਰਸ ਗਏ, ਬੁਝ ਗਏ ਦੀਵੇ ਰੋਸ਼ਨੀ ਬਖੇਰਦੇ। ਸਿੱਧੂ ਤਨ ਦੇ ਮਰਿਆਂ ਮਨ ਨਹੀਂਓ ਮਰਦਾ, ਮਨੋਂ ਵਲਵਲੇ ਅਗਲਾ ਜਨਮ ਪਰੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ। ਜਿਉਂਦੇ ਜੀ ਮਾਪਿਆਂ ਤੋਂ ਮੂੰਹ ਫੇਰਦੇ, ਮੋਇਆਂ 'ਤੇ ਫਿਰ ਮਣ ਮਣ ਹੰਝੂ ਕੇਰਦੇ।